ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਲੌਗ ਸ਼ੁਰੂ ਕੀਤਾ ਝੋਨੇ ਵਾਲਾ। ਝੋਨੇ ਦੀ ਪਨੀਰੀ ਤੁਹਾਨੂੰ ਮੈਂ ਵਿਖਾਉਣਾ, ਪਨੀਰੀ ਪੱਟਣ ਵਾਲੇ ਬੰਦੇ। ਹਾਂਜੀ, ਕੀ ਹਾਲ ਆ ਜੀ? ਆਪਣੀ ਚੱਲੀ ਜਾਂਦੀ ਸੂਰਜ ਵਾਲੀ ਮੋਟਰ। ਧੁੱਪ ਤਾਂ ਵੈਸੇ ਘੱਟ ਹੀ ਆ, ਚੱਲੀ ਜਾਂਦੀ ਵਧੀਆ। ਅਠਾਰਾਂ ਸੰਤਾਲੀ ਸਰਪੰਚ, ਪਤਾ ਨਹੀਂ ਕਿਹੜੇ ਸਰਪੰਚ ਦੀ ਹੈ। ਆਹ ਚੀਜ਼ ਦਿਖਾਉਣ ਵਾਲੀ ਰਹਿ ਹੀ ਗਈ ਸੀ। ਇਹ ਅਸੀਂ ਮਸ਼ੀਨ ਵਾਸਤੇ ਸਪੈਸ਼ਲ ਬਣਵਾ ਕੇ ਲਿਆਂਦੀ ਸੀਗੀ। ਇਹ ਐਂ ਚੱਕੀ ਜਾਂਦੀ ਆ, ਐ ਇਹਦੇ ਉੱਤੇ ਮਸ਼ੀਨ ਚੜ ਜਾਂਦੀ ਆ। ਇਹ ਸਪੈਸ਼ਲ ਮਸ਼ੀਨ ਵਾਸਤੇ ਬਣਾਈ ਆ। ਮਸ਼ੀਨ ਲਾਏ ਆਉਂਦੇ ਆ ਦੇ ਨੇੜੇ ਹੁੰਦੇ ਆ ਤੇ ਬਾਅਦ ਚ ਇਹਦੇ ਤੇ ਪਨੀਰੀ ਲੱਦ ਲੱਦ ਕੇ ਲਈ ਜਾਂਦੇ ਆ। ਵਾਹ ਵੀ ਵਾਹ, ਕੀ ਬਾਤ ਆ। ਹਾਂਜੀ, ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ ਵਧੀਆ।
ਮਜ਼ੇ ਆ।
ਹੂੰ ਹੂੰ ਸਾਰੇ।
ਆ ਤਾਂ ਵਧੀਆ।
ਆਹ ਪਨੀਰੀ ਆਪਣੀ ਬਹੁਤ ਚੰਗੀ ਹੈ।
ਸਾਰੀ ਪਨੀਰੀ ਉਧਰ ਆ ਇਦੂਗਾ, ਸਾਰੀ ਚੰਗੀ ਚੰਗੀ ਆ।
ਆਹ ਥੋੜੇ ਜਿਹੇ ਕਿਆਰੇ ਜਾਂ ਥੋੜੇ ਮਾੜੇ।
ਇਹਦੇ ਉੱਤੋਂ ਦੀ ਰੋਜ਼ ਲੰਘ ਗਏ ਸੀਗੇ।
ਰੋਜ਼ਾਂ ਕਰਕੇ ਮਾੜੀ ਸੀ।
ਉਹ ਜਿੱਥੇ ਤੇ ਪੈਰ ਰੱਖੇ ਉੱਥੋਂ ਤੋਂ ਫਿਰ ਖਰਾਬ ਹੋ ਗਈ ਪਨੀਰੀ, ਵੱਢੀ ਨਹੀਂ ਗਈ। ਬਾਕੀ ਇਦੂਗਾ ਤਾਂ ਸਾਰੀ ਰਾਜੂ ਓਕੇ ਹੀ ਆ ਜਮਾ।
ਹਾਂ ਹਾਂ, ਬਾਕੀ ਸਹੀ ਆ ਸਾਰੀ।
ਆਸੇ ਪਾਸੇ ਆ ਬੀ ਖਿਲ ਰਿਹਾ ਆ।
ਵੀ ਜਿਹੜਾ ਤਰ ਜਾਂਦਾ ਹੁੰਦਾ ਤਾਂ
ਇਹ ਉਹਦੇ ਨਾਲ ਆ ਜਾਂਦਾ ਪਾਣੀ ਨਾਲ।
ਪਾਣੀ ਨਾ ਤਰ ਜਾਂਦਾ ਸੀ। ਠੀਕ ਆ। ਹਾਂਜੀ ਨਿੰਮਾ ਜੀ, ਓਕੇ ਆ?
ਓਕੇ, ਅੱਗੇ ਸਾਲਾ ਟਾਈਮ ਪਾਸ ਤੇ ਆ।
ਜਾ ਨੇ ਮੈਂ ਰੱਖ।
ਅੱਜ ਟਾਈਮ ਪਾਸ ਤੇ ਆ।
ਜਮਾਂ ਨਹੀਂ ਬਾਈ, ਮੈਂ ਤਾਂ ਪਾਣੀ ਲਾਈ ਜਾਂਦਾ। ਟਰਾਲੀ ਭਰ ਕੇ ਮੈਂ ਛੱਡਿਆ ਆਇਆ ਤੜਕੇ, ਇੱਕ ਉਧਰ ਲਾ ਕੇ ਆਇਆ ਗੇੜਾ। ਹੁਣ ਵਾਲੀ ਲੋਡ ਕਰ ਦਿਓ।
ਜਰਦਾ ਹੀ ਵੱਡੀ ਨਹੀਂ।
ਕੱਲੀ ਵੱਢੀ ਹੈ ਤਿੰਨਾਂ ਜਣਾਂ ਨੇ।
ਨਾ ਯਾਰ, ਐ ਨਾ ਕਰਿਆ ਕਰੋ, ਵੰਡ ਕੇ ਰਲ ਕੇ।
ਰਲਦੇ ਨਹੀਂ, ਇਹਨਾਂ ਦੀ ਡਿਊਟੀ ਇਹਨਾਂ ਨੇ ਵੱਢ ਕੇ ਲੱਦਣੀ ਹੈ।
ਠੀਕ ਹੈ ਜੀ ਸਰਦਾਰ ਜੀ। ਆ ਜੀ ਇਹਨਾਂ ਦਾ ਹਥਿਆਰ।
ਇਧਰੋਂ ਬੰਦਾ ਨੱਪਦਾ ਤੇ ਉਧਰੋਂ ਖਿੱਚਦਾ, ਇਹ ਪੂਰੇ ਤਿੱਖੇ ਆ। ਤੇ ਪਨੀਰੀ ਪੱਟਤੀ ਆ, ਇੱਕ ਬੈੱਡ ਪੱਟਤਾ ਇਹਨਾਂ ਨੇ, ਲੋਡ ਕਰੀ ਜਾਂਦੇ ਆ। ਐਂ ਲੱਗਦਾ ਜਿਵੇਂ ਆ ਵੀ ਬੈੱਡ ਹੁੰਦਾ, ਪਰ ਇਹ ਵੀ ਹਿੱਲ ਰਿਹਾ ਪਿਆ ਇੱਥੇ। ਰਾਜੂ ਕਿੰਨੇ ਆ ਰੋਲ ਇਹ? ਇੱਕ ਸੌ ਤੀਹ। ਇਹ ਇੱਕ ਕਿੱਲਾ ਤੇ ਤਿੰਨ ਕਨਾਲਾਂ ਦੀ ਪਨੀਰੀ ਹੋ ਗਈ ਹਨਾ?
ਕਿਉਂ?
ਸੌ ਪੀਸ ਨਹੀਂ ਪੈਂਦਾ ਇੱਕ ਚ?
ਦੋਵਾਂ ਕਿੱਲਿਆਂ ਚੋਂ ਦਸ ਦਸ ਰੋਲ ਘਟਣਗੇ ਦੋ ਕਿੱਲਿਆਂ ਚੋਂ।
ਅੱਛਾ, ਅੱਸੀ ਟਰੈ ਕਿੱਲੇ ਚ ਪੈਂਦੀ, ਮੈਂ ਕਿਤੇ ਸੌ ਪੈਂਦੀਆਂ।
ਆ ਵੀ ਬਹੁਤ ਵਧੀਆ ਜੁਗਾੜ ਆ।
ਦੋ ਕਿੱਲਿਆਂ ਦਾ ਹੋ ਗਿਆ ਫਿਰ।
ਨਿੰਮਾ ਵੇਖ ਆਉਂਦਾ।
ਆਇਆ ਛੁਰਾ ਤਾਂ ਮੈਂ ਕਿਹਾ
ਲਓ ਜੀ ਚੱਲਦੇ ਆ ਹੁਣ ਆਪਾਂ, ਮੈਂ ਚੱਲਦਾ ਮਸ਼ੀਨ ਕੋਲੇ। ਅੱਗੇ ਤੇ ਇਹਨਾਂ ਕੋਲ ਹੀ ਆ ਸਾਰਾ ਕੰਮ, ਠੇਕਾ ਹੀ ਇਹਨਾਂ ਕੋਲੇ। ਤੇ ਮੈਂ ਬਣਾਉਣੀ ਸੀ ਫਿਰ ਵੀਡੀਓ, ਮੈਂ ਕਿਹਾ ਚਲੋ ਮੈਂ ਚੱਲਦਾ ਅੱਜ। ਪਨੀਰੀ ਦੇਖ ਲਓ ਤੁਸੀਂ ਸਾਰੀ, ਇਹਨਾਂ ਨੇ ਬੀਜੀ ਆ, ਬਹੁਤ ਵਧੀਆ ਬੀਜੀ ਆ, ਬਹੁਤ ਵਧੀਆ ਪਨੀਰੀ ਹੋਈ ਖੜੀ ਆ। ਸਾਰੀ ਪਨੀਰੀ ਵਧੀਆ ਸੀ, ਕੋਈ ਸੀ ਵਿੱਚੋਂ ਬਾਕੀ ਉਹ ਆਪਾਂ ਮੈਂ ਪਹਿਲਾਂ ਦੱਸਿਆ ਸੀਗਾ ਆਪਣੀ, ਉਹ ਉਹਨਾਂ ਨੇ ਜਾਨਵਰਾਂ ਨੇ ਖਰਾਬ ਕਰਤੀ ਸੀਗੀ, ਤਾਂ ਉਹ ਨਿਬੜ ਗਈ ਹੁਣ, ਬਸ ਵਧੀਆ ਵਧੀਆ ਪਨੀਰੀ ਰਹਿ ਗਈ ਇਕੱਲੀ। ਲਓ ਜੀ ਆ ਕੇ ਖੇਤ ਆਪਾਂ ਲਾਈ ਜਾਂਦੇ ਆ ਚੋਬਰ ਝੋਨਾ। ਕਿਵੇਂ ਇੱਧਰ ਜਾਣਾ? ਹੂੰ
ਪਤਾ ਨਹੀਂ ਕਿ ਇੱਕ ਹੈਗਾ ਬੰਦਾ ਘਰੇ।
ਮੁੰਡੇ ਦਾ ਧੂੜਾ ਡਾਈ ਆਉਂਦੇ ਆ
ਨਹੀਂ ਆਇਆ ਮੈਂ ਮਰਾ ਲੈ
ਦੋਵੇਂ ਦੋਵੇਂ ਪਿਓ ਪੁੱਤ ਆ, ਨੱਪੇ ਆਉਂਦੇ ਨੇ ਕਿੱਲੇ, ਦੋਵੇਂ ਭਰਾ ਹੀ ਲੱਗਦੇ ਆ ਵੇਖ।
ਮੈਨੂੰ ਆ ਇਹ ਡੋਰੀਆਂ ਬੱਧੀਆਂ ਸਾਡੀ ਬੀਬੀ ਨੂੰ ਨਜ਼ਰ ਲੱਗ ਜਾਂਦੀ।
ਅੱਛਾ ਨਜ਼ਰ ਲੱਗਦੀ ਸੀ?
ਹੋਰ ਅੱਜ ਬੰਨੀਆਂ ਲਿਆ ਕੇ।
ਓਹੋ ਚਲੋ ਵਧੀਆ ਫਿਰ ਤਾਂ ਡੋਰੀਆਂ ਬੰਨਤੀਆਂ। ਪਨੀਰੀ ਤਾਂ ਬਹੁਤ ਰੱਖੀ ਬੈਠੇ ਹਜੇ।
ਹਾਂਜੀ, ਕੀ ਹਾਲ ਚਾਲ?
ਵਧੀਆ ਜੀ ਵਧੀਆ।
ਸੈੱਟ ਆ? ਹਾਂਜੀ, ਛੋਟਾ ਜਗਰਾਜ। ਮੈਂ ਵੇਖੀ ਨਾ ਦੂਰੋਂ, ਮੈਂ ਕਿਹਾ ਭਰਾ ਹੀ ਲੱਗਦੇ ਦੋਵੇਂ ਇੱਕੋ ਜਿਹੇ ਆ ਦੂਰੋਂ ਦਾ ਪਤਾ ਨਹੀਂ ਲੱਗਦਾ ਕਿਹੜਾ ਚਲਾਉਂਦਾ ਤੇ ਕਿਹੜਾ ਖੜਾ।
ਸਾਰੇ ਇੱਕੋ ਜਿਹੇ ਹੋ ਗਏ। ਕੀ ਬਾਹਰ
ਠੀਕ ਹੈ, ਹੋਰ ਨਜ਼ਾਰੇ ਆ?
ਇਹ ਅੱਜ ਅੱਜ ਨਜ਼ਰ ਤਾਂ ਨਹੀਂ ਲੱਗੀ ਇਹਨੂੰ?
ਓਕੇ ਰਿਪੋਰਟਾਂ।
ਨਹੀਂ, ਅੱਜ ਨਹੀਂ, ਅੱਜ ਨਹੀਂ ਨਾ ਲੱਗੀ।
ਨਿੰਮਾ ਅੱਗੇ ਗਈ ਜਾਂਦਾ, ਕਹਿੰਦਾ ਮੈਂ ਪਿੰਨ ਉਹ ਬੰਨੀਆਂ ਲਿਆ ਕੇ ਡੋਰੀਆਂ।
ਅੱਜ ਡੋਰੀਆਂ ਬੰਨੀਆਂ। ਇਹਦਾ ਕੋਲੇ ਲੇਬਰ ਹੁੰਦੀ ਸੀ ਨਾ, ਥੋੜੀ ਚੱਲਦੀ ਨਹੀਂ ਸੀ।
ਠੀਕ ਆ। ਹਾਂਜੀ ਸਾਹਿਬ ਜੀ, ਓਕੇ ਆ? ਤੰਗ ਤਾਂ ਨਹੀਂ ਕਰਦੇ ਤੈਨੂੰ? ਤੰਗ ਕਰੂਗਾ ਤੈਨੂੰ ਬਾਪੂ ਤੇਰਾ ਕਰੂਗਾ। ਇੱਥੇ ਰੱਖ, ਨਿੰਮੇ ਨੇ ਕਰਤਾ ਆਪਦਾ ਆਪਰੇਸ਼ਨ ਚਾਲੂ। ਆ ਇੱਥੇ ਰੱਖ। ਮੈਂ ਅੱਜ ਆਇਆ ਤੁਹਾਡੇ ਕੋਲੇ,
ਹੋਰ
ਬੈਠਿਆਂ ਨੇ ਰੋਲ ਪਾ ਦੇਣੇ ਆਪਾਂ, ਉੱਠਣਾ ਨੀਗਾ।
ਠੀਕ ਆ? ਤੁਹਾਨੂੰ ਨਵਾਂ ਬੰਦਾ ਲਿਆਤਾ। ਤੁਸੀਂ ਜਵਾਕ ਨੂੰ ਤੰਗ ਕਰਦੇ ਛੋਟੇ ਨੂੰ, ਹੈ?
ਯਾਰ ਥੱਕ ਗਿਆ ਅੱਜ।
ਉੱਥੇ ਲਾਉਂਦੇ ਨਹੀਂ ਸੀ ਉਹ।
ਉੱਥੇ ਉਹ ਲੱਗਦਾ ਨਹੀਂ ਸੀਗਾ।
ਮੈਂ ਕਿਹਾ ਕੋਈ ਨਹੀਂ, ਜਵਾਕ ਆ।
ਲਵਾ ਦਾ ਉਹਨੂੰ ਅਸੀਂ,
ਉਹਦਾ ਵਾਧੂ ਬੰਦਾ ਦਾ ਵਾਧੂ ਦਾ ਬੰਦਾ ਉਹ।
ਬਸ ਲਵਾ ਤਾ ਉਹਨੂੰ ਆਪਾਂ ਉੱਥੇ।
ਉਹਦੇ ਰੋਟੀ ਪਾਣੀ ਤੇ ਰੱਖਿਆ ਸੀ, ਰੋਟੀ ਪਾਣੀ ਲਿਆਤਾ, ਚਾਹ ਪਾਣੀ ਪਿਆਤਾ, ਤੇ ਮਾੜਾ ਮੋਟਾ ਕਰਾਤਾ।
ਠੀਕ ਆ,
ਇਹ ਰੱਖ ਵਾਲੀ।
ਓਕੇ ਆ ਜਮਾ। ਐ ਨੇੜੇ ਨਹੀਂ ਦਿਖਦਾ, ਐ ਦੇਖਦੇ ਦਿਖਦਾ। ਓਕੇ ਆ। ਨਿੰਮੇ ਦੀ ਘਰ ਠੇਕੇਦਾਰ ਆ ਗਿਆ। ਛੱਤੀ ਦੀ ਛੱਤੀ ਦੀ ਠੇਕੇਦਾਰ ਆ ਗਿਆ, ਕਹਿੰਦਾ ਸਾਡਾ ਇਹ ਤੁਹਾਡਾ ਕੱਦੂ ਵਾਲਾ ਠੇਕੇਦਾਰ ਆ।
ਜਾਂਦੇ ਜਾਂਦੇ ਕੋਈ ਨੀ, ਟਰਾਲੀ ਕੰਮ ਕਰਕੇ ਕਰ ਦਿੰਦੇ ਆ ਵਿਰਲਾ,
ਆਲੇ ਕਿਹੜੇ ਆ ਜੋ
ਕਰ ਦਿੰਦੇ ਆ ਵਿਰਲਾ, ਵਿਰਲਾ ਕਰ ਦਿੰਦੇ ਬਾਈ ਕਿ ਵਿਰਲਾ ਜਿੰਨਾ ਮਰਜ਼ੀ ਲਵਾ ਲੈ ਸਾਥੋਂ।
ਤੈਨੂੰ ਪਤਾ ਫੋਰ ਮੈਨ ਆ ਇਹ।
ਸੰਗਣੀ ਆ ਗਈ ਪਨੀਰੀ।
ਪਨੀਰੀ ਮੈਂ ਵੀ ਅੱਗੇ ਸੀ, ਕਹਿੰਦਾ ਕਿਤੇ ਪਨੀਰੀ ਸੰਘਣੀ ਆ ਜਾਂਦੀ ਆ। ਗੋਡਾ ਵਧੀਆ।
ਲੰਘ ਗਿਆ ਪਰਲੇ ਪਾਸੇ।
ਪਰਲੇ ਮੈਂ ਵਾਧੂ ਥਾਂ ਇਹਦੇ। ਆਉਂਦੇ ਆਉਂਦੇ ਆਉਂਦੇ।
ਅੱਛਾ, ਲਾ ਦੋਗੇ ਸਾਰਾ? ਬਸ ਆ ਸੱਤ ਕਿੱਲੇ ਇੱਧਰ ਤੇ
ਲੰਗਾ ਲੱਗ ਗਿਆ
ਇੱਧਰ ਤੇ ਸੱਤ ਕਿੱਲੇ।
ਹਾਂ।
ਕੱਲ ਨੂੰ ਕਿੱਥੇ ਲਾਉਣਾ?
ਵੀ ਥੋੜਾ ਘਣਾ ਤਾਂ ਪੜਾ ਰਹੇ।
ਕੱਲ ਨੂੰ
ਤੂੰ ਇਹ ਤਾਂ ਲਾਉਣ ਦੇ।
ਇਹ ਤਾਂ ਲਾਉਣਗੇ ਕੱਲ ਨੂੰ, ਕੱਲ ਨੂੰ ਤੁਸੀਂ ਬਣਾਇਆ ਬਣਾਓ।
ਹਾਂ ਤਾਂ ਬਣ ਗਿਆ।
ਹਾਂ ਮਾਲ
ਮੇਰਾ ਕਾ ਸਰਾਂ ਵਾਲੀ ਜਾਣਾ ਵਾ।
ਕੱਲ ਨੂੰ
ਹੋਰ ਕੀ ਆ? ਸਾਡੇ ਕੀ ਲਾਉਂਗੇ? ਪਨੀਰੀ ਕਿਹੜੀ ਲਾਉਂਗੇ?
ਗਲਤ ਹੋ ਗਈ
ਇਹ ਆਪਾਂ ਤਾਂ ਬਾਈ ਜਿਹੜਾ ਤੁਸੀਂ ਆਖੋਗੇ, ਮੈਂ ਤਾਂ ਨਾ ਬਾਸਮਤੀ ਲਾਵਾਂਗੇ ਸਾਰੀ।
ਬਦਮਾਸ਼।
ਹਾਏ ਓਏ ਰੱਬਾ।
ਯਾਰ ਬਾਪ ਯਾਰ ਲਾ ਕੇ ਖੁਸ਼ ਹੀ ਨਹੀਂ ਸੀ ਅਸੀਂ ਅੱਜ ਐਤਕੀ।
ਬਾਈ, ਐਤੀ ਬਾਪ ਦੇ ਰੇਟ ਹੋਣਾ ਨਾ।
ਅੱਛਾ, ਉਹਨੇ ਕਹਿਤਾ।
ਐਤੀ ਲੱਗੀ ਨਹੀਂ।
ਕਿੰਨਾ ਲਾ ਦਿੰਦੀ ਆ, ਦੱਸੋ ਮੈਨੂੰ।
ਤੂੰ ਦੱਸ ਨਹੀਂ।
ਹਾਂਜੀ ਬਾਈ ਜੀ, ਦੱਸ ਦੋ ਮੈਨੂੰ ਵੀ ਲੈ ਚਲੋ ਯਾਰ।
ਅੱਠਾਂ ਤੋਂ ਨੌ ਕਿੱਲੇ।
ਇਹ ਤਾਂ ਆਸੇ ਪਾਸੇ ਵਾੜ ਹੋ ਗਈ,
ਤੇ ਵਾੜ ਹੋ ਗਈ ਹੋਰ।
ਭਰ ਗਈ। ਕਿੰਨਾ ਥਾਂ ਲਾ ਦਿੰਦੇ ਹੱਥ ਨੂੰ ਤੁਸੀਂ?
ਲਾ ਦੇਣੇ ਬਾਰਾਂ ਤੇਰਾਂ ਕਿੱਲੇ।
ਓਕੇ, ਠੀਕ ਆ।
ਹੂੰ।
ਉਹ ਬਈ ਚਾਹ ਦਾ ਵੈਰੀ
ਇਹ ਤੋਂ ਪਹਿਲਾਂ ਪੰਜ ਕਿੱਲੇ ਲਾ ਦੇ।
ਲਾ ਤੇ।
ਹੂੰ।
ਤੇ ਹਜੇ ਟਾਈਮ ਕੀ ਹੋਇਆ?
ਟਾਈਮ ਤੂੰ ਵੇਖ ਲੈਣਾ।
ਟਾਈਮ ਹੋਇਆ ਮੁੰਡਾ ਬਾਰਾਂ ਵਜੇ ਆ ਤੇ ਅੱਠ ਵਜੇ ਦਿਨ ਛਿਪਦਾ, ਤੁਸੀਂ ਨੌ ਵਜੇ ਠੱਲਦੇ ਮਸ਼ੀਨ।
ਦੋ ਕਿੱਲੇ ਉਹ ਲਾਏ। ਬਾਰਾਂ ਵਜ ਗਏ। ਹਾਂ, ਸੱਤ।
ਛੇ ਵਜੇ ਮਸ਼ੀਨ ਚੱਲੀ ਆ ਅੱਜ।
ਹੂੰ, ਪੰਜ ਘੰਟੇ ਹੋ ਗਏ ਸਾਨੂੰ ਚੱਲੇ ਨੂੰ, ਸੱਤ ਵਜੇ ਲੱਗੇ ਆ।
ਹਾਂ, ਠੀਕ ਆ।
ਤੇ ਆਹ ਹੁਣ ਚਾਹ ਫੜ ਲਈ ਨਾ।
ਘਟਿਆ ਖਿੱਚੀ ਆ ਅੱਜ ਮੀਟਰ ਪਨੀਰੀ ਬਹੁਤ ਆਪਣੇ ਕੋਲ, ਥਾਂ ਵੀ ਬਹੁਤ ਆ।
ਥਾਂ ਵੀ ਹੈ ਨੇੜੇ ਇੱਕ ਆ ਸਾਰਾ ਲਾਉਣਾ।
ਆਹ ਵੇਖ,
ਇਹ ਕਿੰਨੇ ਕਿੱਲੇ? ਅੱਠ ਕਿ ਸੱਤ ਆ?
ਅੱਠ ਕਿੱਲੇ ਆ।
ਅੱਠ ਕਿੱਲੇ ਆ।
ਮੈਂ ਤੇਰੇ ਨਾਲ ਲਵਾਉਣੀ ਚਾਰ ਵਜੇ ਤਾਈਂ ਝੁੱਟੀ, ਪੰਜ ਵਜੇ ਤਾਈਂ, ਪੰਜ ਵਜੇ ਮੈਂ ਘਰੇ ਜਾਣਾ।
ਹੂੰ। ਯਾਰ ਤੂੰ ਹਾਂ ਹਾਂ ਬਸ ਠੀਕ ਹੈ, ਠੀਕ ਹੈ।
ਠੀਕ ਆ, ਓਕੇ ਡਨ।
ਕਾ- ਫੇਰ ਫੇਰ ਆ ਜਾਊ ਮੈਂ ਕੰਮ ਨਿਬੇੜ ਕੇ।
ਮੈਂ ਜਾਵਾਂ, ਉਹ ਮੁੰਡਿਆਂ ਦੀ ਵੀਡੀਓ ਬਣਾ ਲਿਆ, ਮੈਂ ਕੰਮ ਕਰੀ ਜਾਂਦੇ ਆ।
ਬਣਾ ਲਓ, ਬਣਾ ਲਓ, ਬਣਾ ਲਓ, ਬਣਾ ਲਓ।
ਤੁਸੀਂ ਬੀਜੋ ਹੈ,
ਇੱਕ ਘੰਟਾ ਔਖੇ ਨਿਕਾਲੋ ਜੇ,
ਠੀਕ
ਨੱਪੋ ਨੱਪੋ ਕੰਮ।
ਫੇਰ ਆ ਜਾਊਂਗਾ ਮੈਂ ਸਿੱਧਾ ਹੀ ਆ ਜਾਊ, ਉਹਨਾਂ ਕੋਲ ਜਾਂਦਾ ਹੀ ਨਹੀਂ।
ਠੀਕ ਹੈ, ਠੀਕ ਹੈ।
ਲਓ ਜੀ, ਉਹ ਲੱਗੇ ਪਏ ਆ ਤੇ ਹੁਣ ਆਪਾਂ ਚੱਲਦੇ ਆ ਅਗਲੇ ਵਾਂ ਚ। ਬੰਦੇ ਵੇਨੇ ਕੀ ਕਰਦੇ
ਐ ਤੇਰੇ ਬਾਈ ਨੇ ਜਾਂਦਰ ਫੜ ਰਹੇ ਫਟ ਫਟ।
ਪਾਤੀ। Very good, very good. ਨਹੀਂ ਤਾਂ ਗਰਮੀ ਇੰਨੀ ਸੀ, ਜੰਤਰ ਕਿਵੇਂ ਪੱਟਦੇ ਆਪਾਂ। ਓ ਹੋ ਹੋ ਹੋ, ਇੱਥੇ ਰੱਖ।
ਪਤਾ ਨਹੀਂ ਤਾਂ ਵੀਡੀਓ ਵੇਖ ਕੇ ਤੇਜ਼ ਹੋ ਗਿਆ।
ਵੀਡੀਓ ਵੇਖ ਕੇ ਤੇਜ਼ ਹੋ ਗਿਆ ਮੁੰਡਾ।
ਠੀਕ ਆ ਠੀਕ ਆ ਠੀਕ ਆ ਗੋਡਾ। ਉਹਦਾ ਕਿਆ ਮੀਂਹ ਘੱਟ ਪਵਾ ਲਿਆ ਕਰੋ, ਖਾਰਾ ਚੱਕੀ ਜਾਂਦੇ ਹੁਣ।
ਠੀਕ ਹੈ ਵੀਰ,
ਕੈਨੇਡਾ ਵਾਲੇ ਪੱਕੇ ਕੈਨੇਡਾ ਵਾਲੇ ਆ ਗਏ ਮੇਰੇ ਵੀਰੋ।
ਐਸ ਨੂੰ ਛੱਡ ਲਾ ਬਈ ਪਾਣੀ। ਬਾਬੇ ਦੀ ਕੁਦਰਤ ਤਾਂ ਠੀਕ ਆ। ਉਹ ਪਾਣੀ ਆਪਾਂ ਅਗਲੇ ਖੇਤ ਨਹੀਂ ਜਾਣਾ, ਇਸੇ ਖੇਤ ਹੀ ਕਰਨਾ। ਨਾ ਨਾ, ਇੱਥੋਂ ਕਰ ਲਾ ਮੂੰਹ।
ਆ ਐਵੇਂ ਮੂੰਹ ਇੱਥੇ ਹੈਗਾ।
ਅੱਜ ਕੱਲ੍ਹ ਜੰਤਰ ਜੰਤਰ ਬਹੁਤ ਵੱਡਾ ਹੋ ਗਏ ਆ।
ਹਾਂ, ਆ ਵੱਟ ਪਾਈ ਆ ਹੁਣ ਵੇਖੋ। ਇਹ ਇਹ ਕਾਰੀਗਰ, ये वाला कारीगर है, इसके साथ ਪਾਈ ਹੈ ਵੱਟ ਇਸਕੋ। ਤੇ ਦੋ ਚੰਡੀਗੜ੍ਹ ਵਾਲੇ ਵੀ ਇੱਥੇ ਹੀ ਆ।
ਉਹ ਰਾਣਾ ਗਿੱਲ ਚੰਡੀਗੜ੍ਹ ਵਾਲੇ,
ਲੈ ਵੀ ਮੁੰਡੇ ਨੇ ਤਾਂ ਘਾਹ ਖਤਮ ਹੀ ਕਰਤਾ ਹੈ। ਰਾਣਾ ਜੀ, ਰਾਣਾ ਜੀ, ਰਾਣਾ ਜੀ। ਉਧਰ ਸਾਡੇ ਆਪਣੇ ਵੈਲਡਰ ਲਵ ਗਿੱਲ ਜੀ ਵੀ ਪਹੁੰਚ ਚੁੱਕੇ ਨੇ।
ਲਵ ਗਿੱਲ।
ਅੱਜ ਇੰਨੀ ਸਖਤ ਡਿਊਟੀ ਲੱਗੀ ਆ ਧੁੱਪੇ।
ਬਸ ਛੇੜਾ। ਹੇ ਮਾਮਾ, how are you?
ਓਹੋ ਹੋ, Respect ਨਹੀਂ ਕਰਦੇ ਹੈ ਨਾ ਫੋਰਮੈਨ ਦੀ ਯਾਰ,
Sat Sri Akal.
ਉਹੀ ਗੱਲ ਆ ਯਾਰ, ਕੰਮ ਹੀ ਨਹੀਂ ਕਰਦੇ।
ਵੀ ਇਹ ਕੰਮ ਕਰਾਉਣ ਵਾਲੇ ਬੰਦੇ ਤੋਂ।
ਹੱਥੀਂ ਕੰਮ ਕਰਕੇ ਨਹੀਂ ਮੁੰਡੇ ਖੁਸ਼ ਅੱਜ ਕੱਲ ਦੀ ਜਵਾਨੀ। ਟਰੈਕਟਰਾਂ ਵਾਲੀ ਜਵਾਨੀ ਰਹਿ ਗਈ ਆ। ਆ ਰਾਣੇ
ਸਹੀ ਗੱਲ ਆ। ਮੁੰਡੇ ਪੈਲੀ ਵਾਹੁਣ ਆਏ ਸੀ ਤੇ ਇਹਨਾਂ ਨੇ ਮੇਰੇ ਹਿਸਾਬ ਨਾਲ ਘੰਟਾ ਹੋ ਗਿਆ ਇਹਨੂੰ, ਇਹਨਾਂ ਨੇ ਘਾਹ ਹੀ ਇੰਨਾ ਪੱਟਤਾ, ਹਜੇ ਤੇ ਘਾਹ ਹੀ ਚੱਕੀ ਜਾਂਦੇ ਆ।
ਤਿੰਨ ਪੰਡਾ ਭਰ ਕੇ ਭਰਾ ਸੜਤੀ।
ਠੀਕ ਆ। ਕੌਣ ਕਹਿ ਦੂਗਾ ਮੁੰਡਾ ਚੰਡੀਗੜ੍ਹ 'ਚ ਰਹਿੰਦਾ ਇਹ, ਤੇ ਬਾਹਰ ਜਾ ਆਇਆ ਨਾਲੇ
ਕੈਨੇਡਾ ਵੀ ਰਹਿ ਕੇ ਆਇਆ,
ਕੈਨੇਡਾ ਰਹਿ ਕੇ ਆਇਆ ਹੈ।
ਇੰਗਲੈਂਡ ਵੀ ਟੂਰ ਲਾਇਆ।
ਠੀਕ ਆ ਯਾਰ, ਫਿਰ ਚੜਾਈ ਆ ਇਹਨੂੰ, ਫਿਰ
ਬਾਅਦ ਦੇ ਵਿੱਚ।
ਨਹੀਂ, ਪੂਰਾ ਝੋਨਾ ਹੁੰਦਾ
ਇਹਨੂੰ ਫਿਰ ਪੰਜਾਬ ਨਾਲ ਪੂਰਾ ਪਿਆਰ ਆ ਮੁੰਡੇ ਨੂੰ।
ਸਾਰੇ ਜਿੰਨੇ ਆਪਣੇ ਆਉਂਦੇ ਆ ਰਿਸ਼ਤੇਦਾਰ, ਉਹਨਾਂ ਨਾਲ ਸਾਰਿਆਂ ਨਾਲ ਤਗੜਾ।
ਸਹੀ ਗੱਲ ਆ, ਸਾਰਿਆਂ ਨੂੰ ਤਕੜਾ।
ਚੰਡੀਗੜ੍ਹ ਵਾਲੀ ਹੈ ਨਹੀਂ ਨਾ ਹੀ ਕੈਨੇਡਾ ਵਾਲੀ ਆ। ਕੰਮ ਵਾਲਾ ਬੰਦਾ ਹੈ, ਕੰਮ ਵਾਲਾ।
ਸਤਾਰਾਂ ਹਲ।
ਮਨਪ੍ਰੀਤ ਬਾਈ ਇੰਨੀ ਗਰਮੀ ਕਰਾਈ ਆ।
ਜੀ। ਗਰਮੀ ਭਾਜੀ ਅਸੀਂ ਤਾਂ ਨਹੀਂ ਕਰਾਈ ਵੀਰੋ ਹੈ,
ਹੋਰ ਯਾਰ ਗਰਮੀ ਬਹੁਤ ਆ ਯਾਰ।
ਗਰਮੀ ਬਹੁਤ ਹੈ ਵੀਰ ਜੀ, ਗਰਮੀ ਬਹੁਤ ਹੈ। ਪਾਣੀ ਵੀ ਤੱਤਾ, ਜ਼ਮੀਨ ਵੀ ਤੱਤੀ। ਹੁਣ ਪਾਣੀ ਛੱਡ ਕੇ ਆਇਆ ਉਧਰ, ਹੁਣ ਠੰਡਾ ਪਾਣੀ ਆ,
ਹੁਣ ਉੱਤੋਂ ਵੀ ਪਾਣੀ, ਉੱਤੋਂ ਵੀ ਤੱਤਾ ਆਉਂਦਾ ਕੰਮ,
ਉੱਤੋਂ ਵੀ ਤੱਤਾ ਕੰਮ।
ਬਾਹਲੀ ਗਰਮੀ ਆ। ਬਸ ਲਾਇਓ ਥੋੜਾ ਟਾਈਮ ਬਹਿ ਜਾਓ ਫਿਰ।
ਹਾਂ ਨਹੀਂ ਨਹੀਂ ਬੈਠਾਂਗੇ, ਬੈਠੇ ਬਿਨਾਂ ਸਰਨਾ ਹੀ ਨਹੀਂ।
ਹੋਰ
ਨਹੀਂ ਲੁੜਕ ਜੂੰਗਾ ਮੈਂ ਇਸ ਝੋਨੇ ਚੋਂ ਚੱਕ ਕੇ ਲਿਜਾਉਂਗੇ, ਗਿੱਲੇ ਕੱਦੂ ਚੋਂ ਚੱਕ ਕੇ ਲਿਜਾਉਂਗੇ ਯਾਰ।
ਨਾ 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 ਨਾ, ਇੰਨਾ ਖਤਰਨਾਕ ਕੰਮ ਨਹੀਂ ਕਰਨਾ। ਓਕੇ ਆ ਜਾ। ਇੱਧਰ ਵੱਟ ਪਾਈ ਆ ਹਨਾ, ਤੁਹਾਡਾ ਇਸ ਬਾਰੇ ਕੀ ਖਿਆਲ ਆ?
ਹਾਂ
ਤੁਸੀਂ ਰਿਵਿਊ ਦਿਓ ਆਪਣਾ। ਝੋਨਾ ਲੱਗਦਾ ਸਾਰਾ ਕੰਮ ਚੱਲਦਾ।
ਕੰਮ ਵੀਰੇ ਇਉਂ ਆ, ਅੱਜ ਦੇ ਜੇ ਅੱਜ ਦਾ ਅੱਜ ਦਾ ਕੰਮ ਗਣਾਈਏ ਤਾਂ ਉਹ ਮਸ਼ੀਨ ਸਾਡੇ ਉੱਤੇ ਜਿਹੜੀ ਆਉਂਦੀ ਆ, ਅੱਜ ਥੋੜੇ ਜਿਹੇ ਅਸੀਂ ਦਬੇ ਵੇ ਆ।
ਹਾਂ ਅੱਛਾ
ਆਹ ਕੱਦੂ ਹੋਇਆ ਪਿਆ ਵਾ ਰੈਡੀ, ਦੋ ਕਿੱਲੇ ਦੋ ਕਿੱਲੇ ਸਾਡੇ ਆਹ ਰੈਡੀ ਆ।
ਠੀਕ ਹੈ ਜੀ।
ਫੇਰ ਇਹ ਚ ਪਾਣੀ ਛੱਡਣਾ ਵਾ ਇੱਕ ਵਾਰੀ, ਫੇਰ ਕੱਦੂ ਕਰਨਾ ਵਾ। ਆਹ ਦਿਖਾ ਦੇ ਬਾਈ ਹੁਣ, ਠੀਕ ਆ, ਇਹ ਚ ਦੁਬਾਰੇ ਕੱਦੂ ਕਰਾਂਗੇ।
ਅੱਛਾ ਠੀਕ ਆ। ਇਹ ਫਟਾਫਟ ਖਬਰਾਂ ਦੱਸ ਰਿਹਾ ਆਪਾਂ ਨੂੰ ਬਾਈ।
ਫਟਾਫਟ ਖਬਰਾਂ, ਕੰਮ ਕੀ ਚੱਲ ਰਹੇ ਆ। ਉਧਰ ਆਮਣਾ ਲਾਇਆ ਵਾ ਸਾਡਾ ਪੰਪ ਸਾਫ਼ ਕਰਨ ਨੂੰ, ਕਿਉਂਕਿ ਇਹ ਟਰੈਕਟਰ ਧੋਤਾ ਨਹੀਂ ਜਾਂਦਾ, ਰੋਜ਼ ਕੱਦੂ ਕਰਨਾ ਹੁੰਦਾ ਇਹਦੇ ਨਾਲ, ਧੋਣਾ ਵੀ ਜ਼ਰੂਰੀ ਆ।
ਠੀਕ ਹੈ ਜੀ। ਇਹ ਨਵਾਂ ਟਰੈਕਟਰ ਆ,
ਆਮਣਾ ਉੱਥੇ ਲਾਇਆ, ਲਾਪਰੀ ਸਾਡਾ ਘਾਹ ਚੁੱਕ ਗਿਆ, ਬਹੁਤ ਸਿਆਣਾ ਮੁੰਡਾ, ਉਹ ਹਲ ਮਾਰੀ ਜਾਂਦਾ।
ਬਹੁਤ ਸਿਆਣਾ ਮੁੰਡਾ। ਇੱਕ ਮੁੰਡਾ ਹਲ ਮਾਰ ਲਾਇਆ
ਇੱਕ ਉਹ ਬੰਦਾ ਮੇਰੇ ਨਾਲ ਦਾ ਵਾ, ਉਹਨੂੰ ਜ਼ਰੂਰ ਦਿਖਾ।
ਆ, ਉਹ ਵਿੱਚ ਬੈਠਾ, ਛਾਵੇਂ ਬੈਠਾ ਤਾਂ।
ਹਾਂ ਉਹ ਆਪਣੀ ਟੀਮ ਆ ਝੋਨਾ ਵਾਲੀ, ਠੀਕ ਆ।
ਠੀਕ ਹੈ ਜੀ।
ਚਾਚੇ ਹੁਣੀ ਤਾਂ ਚਲੋ ਆਪਦੀ ਲਿਖਾ ਪੜ੍ਹੀ ਕਰਦੇ ਆ। ਇਸ ਤੋਂ ਬਾਅਦ ਇੱਕ ਜੌਬ ਮੈਨੂੰ ਹੋਰ ਮਿਲ ਚੁੱਕੀ ਆ, ਮੈਂ ਖਾਲ ਦੀਆਂ ਇੱਟਾਂ ਲਾਉਣੀਆਂ ਉੱਥੇ ਜਾ ਕੇ।
ਅੱਛਾ ਠੀਕ ਆ,
ਹਾਂ ਤੇ ਬਾਕੀ ਵੀਰੋ ਆਪਣਾ ਜਿਹੜਾ ਮੱਕੀ ਦਾ ਕੰਮ ਆ ਗੱਠਾਂ ਦਾ, ਉਹ ਮੀਂਹ ਪੈਣ ਕਰਕੇ ਥੋੜਾ ਜਿਹਾ ਰੁਕ ਗਿਆ ਸੀਗਾ। ਕੁਛ ਕੁ ਸਟਾਕ ਉੱਥੇ ਪਿਆ ਆਪਣਾ, ਉਹ ਆਪਾਂ ਚੱਕ ਕੇ ਲਿਆਵਾਂਗੇ, ਤੇ ਜੇ ਥੋੜਾ ਘਣਾ ਬਾਹਣ ਮਿਲਿਆ ਉਹ ਵੀ ਆਪਾਂ ਬੰਨਾਂਗੇ। ਸਾਰੇ ਸੰਦ ਪੈੜੇ ਆਪਣੇ ਸਾਂਭੇ ਹੋਏ ਆ, ਇਹ ਨਹੀਂ ਕਿ ਮੀਂਹ 'ਚ ਛੱਡ ਕੇ ਆਏ ਆ।
ਠੀਕ।
ਉਹ ਮੁੰਡਾ ਸਾਡਾ ਬਹੁਤ ਸਿਆਣਾ ਵਾ।
ਲਓ ਜੀ, ਬਹੁਤ ਚੰਗੀ ਤਰ੍ਹਾਂ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ ਆਪਣੇ ਵੀਰ ਮਨਪ੍ਰੀਤ ਨੇ। ਠੀਕ ਹੈ, ਓਕੇ ਆ ਜਮਾ।
ਹਾਂ ਓਕੇ।
ਆਪਾਂ ਗੁੱਡ ਵਲੌਗ ਬਣਾਤਾ ਅੱਜ ਤਾਂ। ਹੈ ਆ ਗਿਆ ਮੈਂ, ਉਹਦੀ ਵੀਡੀਓ ਬਣਾ ਲਿਆ ਮੈਂ ਇੱਕ। ਲੈ ਵੀ ਮੁੰਡਾ ਪੂਰੀ ਗਦਰ ਪਾਈ ਆਉਂਦਾ ਹੈ। ਕਿਵੇਂ ਵੇਖਿਆ ਹੋਣਾ, ਜਲੇਬੀ ਵਰਗਾ ਗੇੜਾ ਬਣਾਇਆ ਹੋਣਾ। ਵੇਖਨੇ ਕਿਹੋ ਜਿਹਾ ਗੇੜਾ ਕੱਢਿਆ। ਅੱਛਾ ਮੇਰੀ ਕਾਪੀ ਕੀਤੀ ਆ, ਗੱਜ ਵਰਗੇ ਓੜੇ ਸਿੱਧੇ ਕੱਢਦਾ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਚਲੋ ਵੱਡਾ ਭਰਾ, ਇਹ ਤੋਂ ਤਾਂ ਮੈਂ ਵੱਲ ਸਿੱਖਿਆ। ਠੀਕ ਆ, ਚਲੋ ਚੱਲਦੇ ਹੁਣ ਘਰਾਂ ਨੂੰ। ਲੋ ਜੀ ਨਵੇੜ ਕੇ ਮਸ਼ੀਨ ਅਗਲੀ ਭਰਨ ਲੱਗੇ ਮੁੰਡੇ। ਯਾਰ ਕਰ ਦੋ ਵੇਲੀ, ਮੈਂ ਘਰੇ ਜਾਣਾ।
ਬਸ ਬਾਈ
ਐ ਨਾ ਹੋ ਜੂ ਵੇਲੀ
ਇਹ ਅਗਲੇ ਕਿਹੜੇ ਹੋ ਜੂ।
ਯਾਰ, ਰਾਤ ਲੋ ਵੱਧ ਯਾਰ, ਮੈਂ ਤਾਂ ਜਾ ਕੇ ਪਵਾਂ, ਮੇਰੇ ਨਾਲ ਦੇ ਪੈ ਗਏ ਜਾ ਕੇ ਸਾਰੇ। ਇਹ ਸਾਡੇ ਬਹੁਤ ਟਾਈਮ ਬਾਅਦ
ਨਹੀਂ ਨਹੀਂ,
ਪਿਛਲਾ ਕਿਵੇਂ ਲੁਕਦਾ ਫਿਰਦਾ, ਕੀ ਗੱਲ ਆ?
ਜਾਂਦੇ ਕੀ ਕਰ ਉਹ ਅੱਛਾ ਕੋਈ ਨਹੀਂ
ਹੈ ਅਰਸ਼ਦੀਪ ਆ, ਜਾਇਓ ਜਾਓ ਜਾਓ। ਤਾਏ ਦੇ ਮੁੰਡੇ ਛੇ ਕਨਾਲਾਂ ਲਿਖ ਲਓ। ਛੇ ਕਨਾਲਾਂ ਕਿ ਛੇ ਕਿੱਲੇ? ਛੇ ਕਨਾਲਾਂ, ਓਕੇ ਠੀਕ ਆ।
ਕੋਈ ਟਾਈਮ ਨਹੀਂ ਲੱਗਦਾ। ਹੁਣ ਤਾਂ ਚੰਗੀ ਆ ਗਈ, ਕੱਲ ਚਲੋ ਵੀ ਹੈਗਾ ਸੀ ਹਨਾ, ਮਾੜੀ ਸੀ ਪਨੀਰੀ।
ਲੈ ਵੀ ਬੰਦੇ ਆਪਣੇ ਪੂਰੇ ਟ੍ਰੇਨ ਆ। ਜਿਹੜੇ ਵਾਧੇ ਪਿੰਨੇ ਰਹਿ ਗਏ ਥੋੜੇ ਜੇ, ਇਹ ਅਸੀਂ ਲਾ ਕੇ ਰੱਖ ਦੇਣੇ ਆ ਇੱਥੇ ਛਾਵੇਂ, ਤੇ ਦੂਜੀ ਟਰਾਲੀ ਲਿਆ ਕੇ ਇਹਨਾਂ ਕੋਲੇ ਲਾ ਦਿੰਨੇ ਆ। ਡਾਲਾ ਖੋਲਦਾ ਉੱਤੋਂ ਦੀ ਫੜਾ ਦੇ ਮੈਨੂੰ,
ਖੋਲ ਦੇ, ਮੈਂ ਸੁੱਟ ਉਹ ਕਿੱਧਰ ਔਖਾ ਹੋਏਗਾ।
ਕੁਛ ਨਹੀਂ ਹੁੰਦਾ। ਜਾ ਆ ਗਿਆ ਇੱਕ ਮਿੰਟ। ਲਓ ਜੀ ਟਰਾਲੀ ਹੋ ਗਈ ਵਿਹਲੀ, ਮੈਂ ਤਾਂ ਚੱਲਿਆ ਘਰੇ। ਬਾਈ ਇੱਥੇ ਹੁਣ ਦੋ ਦੋ ਮੱਥੇ ਲੱਗ ਜਾਣਗੇ। ਆਹ ਕਿਆਰੇ ਦੇ ਲੱਗੇ ਵੇ, ਤੈਨੂੰ ਮੈਂ ਵਿਖਾ ਦਿੰਨਾ। ਆਹ ਕਿਆਰਾ ਪੂਰਾ ਲੱਗਿਆ ਵਾ। ਇੱਧਰ ਆਪਣੀ ਮੱਕੀ ਖੜੀ ਆ, ਮੱਕੀ ਦਾ ਚ ਵੀ ਚਾਰ ਪਾਵਾਂਗੇ, ਵਲੌਗ ਵਿਖਾਵਾਂਗੇ। ਲਓ ਜੀ ਓਕੇ। ਚੱਪਲਾਂ ਤੇਰੀਆਂ ਲੈ ਆ। ਨਹੀਂ ਮੇਰੀਆਂ ਚੱਪਲਾਂ ਨਹੀਂ ਹੈਗੀਆਂ। ਕਿਹਦੀਆਂ? ਤੇਰੀਆਂ? ਕਿਹਦੀਆਂ? ਠੀਕ ਆ। ਇੱਕ ਜਿਹੜਾ ਮੈਂ ਟਰੈਕਟਰ ਲੈ ਕੇ ਆਇਆ ਸੀ ਉਹ ਅੰਦਰ ਖੜਾ ਕੋਠੀ 'ਚ ਆਪਣੀ 'ਚ। ਇਹਦਾ ਚਾਰ ਪਾਵਾਂਗੇ, ਇਹਦਾ ਵੀ ਵਲੌਗ ਬਣਾਵਾਂਗੇ। ਲਓ ਜੀ ਆ ਗਿਆ ਮੈਂ।
ਕਿੱਧਰ ਲਿਆਉਣਾ? ਤੁਸੀਂ ਆਪੇ ਲੈ ਜਾਓ ਯਾਰ। ਲਓ ਜੀ, ਬਸ ਇਦਾਂ ਹੀ ਇੱਕ ਟਰੈਕਟਰ ਲਿਆਉਂਦਾ, ਪਨੀਰੀ ਦੋ ਰੱਖੇ ਵੇ ਇਹਨਾਂ ਨੇ, ਲੈ ਜਾਂਦੇ ਪਨੀਰੀ ਲੱਦ ਕੇ। ਪਨੀਰੀ ਵਾਲੇ ਬੰਦੇ ਲੱਗੇ ਪਏ ਆ। ਇਹ ਸੀ ਵਲੌਗ ਇੱਥੋਂ ਤੱਕ ਹੀ। ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ ਕਰ ਹੀ ਦਿਓ। ਚਲੋ ਫਿਰ, ਤੇ ਦੱਸਿਓ ਕਿਵੇਂ ਲੱਗਿਆ। ਬਾਕੀ ਆਪਾਂ ਜਲਦੀ ਪਾਵਾਂਗੇ ਅਗਲੀ ਵੀਡੀਓ, ਤੇ ਝੋਨੇ ਵਾਲੀ ਇੱਕ ਆਪਾਂ ਹੋਰ ਪਾਵਾਂਗੇ, ਜ਼ਰੂਰ ਪਾਵਾਂਗੇ। ਪਨੀਰੀ ਵਾਲੀ ਤਾਂ ਮੈਥੋਂ ਇੱਕ ਹੀ ਪਈ ਸੀਗੀ, ਤੇ ਇਹਦੇ ਲਈ ਆਪਾਂ ਇੱਕ ਹੋਰ ਪਾਵਾਂਗੇ। ਤੇ ਚਲੋ ਮਿਲਦੇ ਅਗਲੀ ਵੀਡੀਓ 'ਚ। Okay, thank you.